ਛਵੀ ਬਿਬੇਕ ਰਾਜਾ ਨਿਰਪਤ ਅਤੀ ਬਲਿਸ਼ਟ ਤਹਿ ਮਾਨੀਐ।
ਅਤੀ ਬਲਿਸ਼ਟਤਾ ਮਾਨੀਏ, ਅਤਿਅੰਤ ਸ਼ਕਤੀਸ਼ਾਲੀ ਹੈ ਉਹ, ਕੋਈ ਸ਼ਕਤੀ ਉਹਦੇ ਬਰਾਬਰ ਨਹੀਂ ਹੈ। ਐਸੀ ਛਵੀ ਵਿਵੇਕ ਰਾਜੇ ਦੀ ਹੈ, ਇਹਦੇ ਬਰਾਬਰ ਦੀ ਹੋਰ ਕੋਈ ਬੁੱਧੀ ਦੁਨੀਆ 'ਚ ਨਹੀਂ ਪੈਦਾ ਹੋਈ, ਨਾ ਹੋ ਸਕਦੀ ਹੈ। ਇਹ ਤੋਂ ਬੜੀ ਬੁੱਧੀ ਹੁੰਦੀ ਹੋਈ ਨਹੀਂ, ਵਿਵੇਕ ਬੁੱਧੀ ਤੋਂ ਬੜੀ ਬੁੱਧੀ ਨਹੀਂ ਹੁੰਦੀ। ਬਾਕੀ ਸੰਸਾਰ ਦੀਆਂ ਬੁੱਧੀਆਂ ਸਾਰੀਆਂ ਇਹ ਤੋਂ ਨੀਵੀਆਂ ਨੇ, ਸੰਸਾਰੀ ਗਿਆਨ ਦੀਆਂ ਬੁੱਧੀਆਂ। ਤਾਂ ਹੀ ਉਦੋਂ ਕਿਹਾ ਸੀ ਪਿੱਛੇ ਵੀ ਜਿੰਨੇ ਵੀ ਦੁਨੀਆ 'ਚ ਅੱਜ ਤੱਕ ਬੰਦੇ ਪੈਦਾ ਹੋਏ ਨੇ ਸਵਾਏ ਗੁਰਮੁਖਾਂ ਤੇ ਭਗਤਾਂ ਤੇ, ਉਹਨਾਂ ਦੀ ਬੁੱਧੀ ਅਧੂਰੀ ਹੁੰਦੀ ਹੈ। ਜਿੰਨੀਆਂ ਵੀ ਅਮੈਂਡਮੈਂਟਾਂ ਹੋ ਰਹੀਆਂ ਨੇ, ਸਾਇੰਸ ਹੈ, ਕਿਤੇ ਤੱਕ ਵੀ ਬੁੱਧਵਾਨ ਨੇ ਲੋਕ ਹੈ ਜਿਨ੍ਹਾਂ ਨੇ ਖੋਜ ਕੀਤੀ ਹੈ, ਪਰ ਖੋਜ ਪੂਰੀ ਨਹੀਂ ਹੋਈ ਅਜੇ ਚੱਲਦੀ ਹੈ। ਡਾਕਟਰੀ ਦੀ ਖੋਜ ਚੱਲਦੀ ਹੈ, ਕਾਨੂੰਨ ਬਣਦੇ ਨੇ, ਖੋਜ ਚੱਲਦੀ ਹੈ, ਇਨਸਾਫ ਨਹੀਂ ਕਰ ਸਕਦੇ ਅਸੀਂ ਸੰਸਾਰ 'ਚ। ਰੋਜ਼ ਅਮੈਂਡਮੈਂਟਾਂ ਕਾਨੂੰਨਾਂ 'ਚ ਹੋ ਰਹੀਆਂ ਨੇ। ਹਰ ਖੇਤਰ ਦੇ ਵਿੱਚ ਉੱਚੇ ਤੋਂ ਉੱਚਾ ਜਿਹੜਾ ਗਿਆਨ ਹੈ ਉਹਦੇ 'ਚ ਕਮੀ ਹੈ। ਅਮੈਂਡਮੈਂਟਾਂ ਹੋ ਰਹੀਆਂ, ਡਿਵੈਲਪਮੈਂਟ ਹੋ ਰਹੀ ਹੈ। ਕਦ ਡਿਵੈਲਪਮੈਂਟ ਹੋਊਗੀ, ਐਂਡ ਕਦ ਆਊਗਾ ਜਾਂ ਦੇਖੀ ਜਾਊ, ਜਾਂ ਐਂਡ ਆਊਗਾ, ਐਂਡ ਤਾਂ ਆਇਆ ਨਹੀਂ। ਕਲੋਨ ਬਣ ਰਹੇ ਨੇ, ਡਾਕਟਰੀ ਦੀ ਖੋਜ ਹੋ ਰਹੀ ਹੈ, ਸਭ ਕੁਝ ਹੋ ਰਿਹਾ, ਬਿਮਾਰੀਆਂ ਦੀ ਖੋਜ ਹੋ ਰਹੀ ਹੈ, ਦਵਾਈਆਂ ਬਣ ਰਹੀਆਂ ਨੇ, ਚੱਲਦੀ ਹੈ ਖੋਜ। ਕਮੀ ਦਾ ਵੀ ਪਤਾ ਲੱਗ ਜਾਂਦਾ, ਚੱਲ ਰਹੀ ਹੈ ਖੋਜ। ਨਵੀਂ ਤੇ ਨਵੀਂ ਆ ਰਹੀ ਹੈ, ਇਹਦਾ ਮਤਲਬ ਪੂਰੀ ਬੁੱਧੀ ਨਹੀਂ ਹੈ। ਆਹ ਖੋਜ ਐਂਡ ਹੈ, ਆਤਮਾ ਦੀ ਖੋਜ ਦਾ ਐਂਡ ਹੈ ਬਸ। ਇਹ ਇੱਥੋਂ ਕਹਾਣੀ ਹੈ ਇਹ ਖੋਜ ਐਂਡ ਤੇ ਹਾਂ ਚੈਪਟਰ ਜਿਹੜੀ ਆਤਮ ਗਿਆਨ ਦੀ ਖੋਜ ਹੈ, ਇਹ ਪੂਰੀ ਖੋਜ ਹੈ।
ਇਹ ਚੈਪਟਰ ਵਾਲੀ
ਇਹਦੇ 'ਚ ਹੋਰ ਕਿਸੇ ਨੇ ਗਾਹਾਂ ਨਹੀਂ ਕੋਈ ਗੱਲ ਦੱਸੀ, ਇੱਥੇ ਤੱਕ ਦੱਸੀ ਹੈ ਜਿਹਨੇ ਦੱਸੀ। ਜਦ ਵੀ ਦੱਸੂ ਇੱਥੇ ਤੱਕ ਦੱਸੂ, ਬਸ ਇਹ ਤੋਂ ਗਾਹਾਂ ਨਹੀਂ।
ਇੱਥੇ ਤੱਕ।
ਇਹ ਤੇ ਆ ਕੇ ਇੱਕ ਹੈ, ਚੋਟੀ ਤੇ ਟੌਪ ਤੇ ਪਹੁੰਚ ਗਈ। ਇਹ ਜੇ ਅਮੈਂਡਮੈਂਟ ਤਾਂ ਹੀ ਨਹੀਂ ਹੋ ਸਕਦੀ ਕਦੇ। ਵੇਦ ਵਿੱਚ ਕਿਸੇ ਨੇ ਅਮੈਂਡਮੈਂਟ ਨਹੀਂ ਕੀਤੀ, ਕਦੇ ਵੀ ਨਹੀਂ ਅਮੈਂਡਮੈਂਟ। ਇਹ ਵੇਦ ਦੇ ਦੂਏ ਜਿਹੜੇ ਗਿਆਨ ਨੇ ਉਹ 'ਚ ਅਮੈਂਡਮੈਂਟ ਹੋ ਰਹੀ ਹੈ, ਬਾਕੀ ਜਿਹੜੇ ਗਿਆਨ ਨੇ ਵੇਦ ਦੇ ਵਿੱਚ, ਜਿਹੜਾ ਆਤਮ ਗਿਆਨ ਹੈ ਉਹ 'ਚ ਅਮੈਂਡਮੈਂਟ ਨਹੀਂ ਹੋ ਰਹੀ। ਸਿਰਫ ਆਤਮ ਗਿਆਨ 'ਚ ਅਮੈਂਡਮੈਂਟ ਨਹੀਂ ਹੋ ਰਹੀ, ਬਾਕੀ ਸਾਰੀ ਅਮੈਂਡਮੈਂਟ ਹੋ ਰਹੀ ਹੈ ਵੇਦ ਦੇ ਵਿੱਚ। ਹਰ ਪ੍ਰਕਾਰ ਦਾ ਗਿਆਨ ਹੈ ਵੇਦ ਵਿੱਚ, ਬਾਕੀ ਸਾਰੇ ਗਿਆਨਾਂ 'ਚ ਅਮੈਂਡਮੈਂਟਾਂ ਹੋ ਰਹੀਆਂ ਨੇ। ਜੋਤਿਸ਼ ਦਾ ਗਿਆਨ ਅਮੈਂਡਮੈਂਟ ਹੋ ਰਹੀ ਹੈ, ਜਿਹੜੇ ਉਹ ਗ੍ਰਹਿ ਮੰਨਦੇ ਤੇ ਉਹ ਤੋਂ ਹੋਰ ਖੋਜ ਲੈ ਲੈਣ, ਕੁਛ ਵੀ ਨਹੀਂ ਹੈ, ਉਹ ਸਭ ਝੂਠ ਨੇ।